ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਆਪਣੇ ਚੈਨਲ ਤੇ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਏ ਨੇ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਤੁਹਾਨੂੰ ਹਰ ਇੱਕ ਵੀਡੀਓ ਸਮੇਂ ਸਿਰ ਪਹੁੰਚ ਸਕੇ ਤੇ ਤੁਸੀਂ ਉਹ ਵੀਡੀਓ ਦੇਖ ਕੇ ਕੁਛ ਨਾ ਕੁਛ ਉਹ ਤੋਂ ਸਿੱਖ ਸਕੋ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੁੰਦੀ ਹੈ, ਉਨੀ ਕੁ ਆਪਾਂ ਜਾਣਕਾਰੀ ਤੁਹਾਡੇ ਨਾਲ ਹਰ ਵੀਡੀਓ 'ਚ ਸ਼ੇਅਰ ਕਰਦੇ ਹਾਂ। ਸੋ ਵੀਡੀਓ ਨੂੰ ਦੋਸਤੋ ਪੂਰਾ ਦੇਖਿਆ ਕਰੋ। ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਵੀਡੀਓ ਬਹੁਤ ਜ਼ਿਆਦਾ ਤੁਹਾਡੇ ਲਈ ਲਾਹੇਵੰਦ ਆ। ਜਿਹੜੇ ਵੀਰ ਨਵਾਂ ਕੰਮ ਕਰਦੇ ਨੇ ਉਹਨਾਂ ਲਈ ਵੀ ਤੇ ਜਿਹੜੇ ਵੀਰ ਪੁਰਾਣਾ ਕੰਮ ਕਰਦੇ ਨੇ ਉਹਨਾਂ ਲਈ ਵੀ ਬਹੁਤ ਜ਼ਿਆਦਾ ਲਾਹੇਵੰਦ ਆ। ਸੋ ਅੱਜ ਦਾ ਜਿਹੜਾ ਆਪਣਾ ਟੌਪਿਕ ਆ, ਉਹ ਇਹ ਟੌਪਿਕ ਆ ਦੋਸਤੋ ਕਿ ਆਪਾਂ ਨੂੰ ਅਪ੍ਰੈਲ ਜਾ ਮਈ ਮਹੀਨੇ ਹੀ ਕਿਉਂ ਬੱਚੇ ਪਾਉਣੇ ਚਾਹੀਦੇ ਨੇ, ਜੇਕਰ ਉਸ ਤੋਂ ਆਪਾਂ ਲੇਟ ਹੁੰਨੇ ਆ ਤਾਂ ਆਪਾਂ ਨੂੰ ਕੀ ਕੀ ਨੁਕਸਾਨ ਹੋ ਸਕਦੇ ਨੇ, ਜੇਕਰ ਆਪਾਂ ਹੁਣ ਮਈ ਦੇ ਮਹੀਨੇ ਵੀ ਬੱਚੇ ਨਹੀਂ ਪਾਉਂਦੇ ਤਾਂ ਆਪਾਂ ਨੂੰ ਕਿਹੜੇ ਕਿਹੜੇ ਅੱਗੇ ਜਾ ਕੇ ਨੁਕਸਾਨ ਹੋ ਸਕਦੇ ਨੇ, ਤੇ ਮਾਰਚ, ਅਪ੍ਰੈਲ ਤੇ ਅੱਧੀ ਮਈ ਹੀ ਕਿਉਂ ਬੱਚੇ ਪਾਉਣ ਲਈ ਬਿਲਕੁਲ ਸਹੀ ਆ ਜੇਕਰ ਆਪਾਂ ਚੂਚਿਆਂ ਦੀ ਗੱਲ ਕਰੀਏ। ਸੋ ਇਹਨਾਂ ਮਹੀਨਿਆਂ 'ਚ ਕਿਉਂ ਆਪਾਂ ਨੂੰ ਬੱਚੇ ਪਾਉਣੇ ਚਾਹੀਦੇ ਨੇ ਤੇ ਜੇਕਰ ਆਪਾਂ ਲੇਟ ਹੁੰਦੇ ਹਾਂ ਤਾਂ ਕੀ ਉਹਦੇ ਆਪਾਂ ਨੂੰ ਅੱਗੇ ਜਾ ਕੇ ਨੁਕਸਾਨ ਹੋ ਸਕਦੇ ਨੇ, ਇਸ ਵਿਸ਼ੇ ਤੇ ਆਪਣੀ ਇਹ ਵੀਡੀਓ ਆ। ਪੂਰੀ ਜਾਣਕਾਰੀ ਵਾਲੀ ਵੀਡੀਓ ਹੋਊ ਦੋਸਤੋ, ਤੇ ਤੁਸੀਂ ਆਪ ਕਮੈਂਟ ਕਰਕੇ ਦੱਸੋਗੇ ਕਿ ਹਾਂ, ਸਾਨੂੰ ਇਸ ਵੀਡੀਓ 'ਚ ਕੁਛ ਨਾ ਕੁਛ ਜਿਹੜਾ ਸਿੱਖਣ ਨੂੰ ਮਿਲਿਆਗਾ। ਸੋ ਇਸ ਲਈ ਆਪਾਂ ਬੇਨਤੀ ਕਰਦੇ ਹਾਂ ਤੁਹਾਨੂੰ ਕਿ ਵੀਡੀਓ ਦੇ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਪ੍ਰੋਪਰ ਦੇਖਿਓ ਤਾਂ ਜੋ ਤੁਸੀਂ ਕੁਛ ਨਾ ਕੁਛ ਵੀਡੀਓ ਤੋਂ ਸਿੱਖ ਸਕੋ ਤੇ ਅੱਗੇ ਜਾ ਕੇ ਉਹ ਅਪਲਾਈ ਕਰਕੇ ਪੋਲਟਰੀ ਫਾਰਮਿੰਗ ਤੋਂ ਤੁਸੀਂ ਫਾਇਦਾ ਲੈ ਸਕੋ। ਸੋ ਆਪਾਂ ਵੀਡੀਓ ਸ਼ੁਰੂਆਤ ਕਰਦੇ ਹਾਂ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈਗਾ ਕਿ ਮਾਰਚ ਦੇ ਮਹੀਨੇ ਬੱਚਾ ਪਾਉਣਾ ਆਪਾਂ ਸਟਾਰਟ ਕਰ ਦਿੰਦੇ ਹਾਂ, ਮਤਲਬ ਕਿ ਚੂਚੇ ਜਿਹੜੇ ਆਪਾਂ ਲਿਆਉਣੇ ਸਟਾਰਟ ਕਰ ਦਿੰਦੇ ਹਾਂ। ਅਪ੍ਰੈਲ ਦੇ ਮਹੀਨੇ ਵੀ ਆਪਾਂ ਲਿਆਉਣੇ ਆ ਤੇ ਮਈ ਦੇ ਮਹੀਨੇ ਵੀ ਲਿਆਉਣੇ ਆ। ਪਰ ਕਈ ਵੀਰ ਕੀ ਕਰਦੇ ਨੇ, ਮਈ ਤੋਂ ਵੀ ਲੇਟ ਹੋ ਜਾਂਦੇ ਨੇ, ਉਹ ਜੂਨ ਜੁਲਾਈ 'ਚ ਬੱਚਾ ਪਾ ਲੈਂਦੇ ਨੇ। ਜੇਕਰ ਆਪਾਂ ਆਂਡੇ ਪਰਪਜ਼ ਲਈ ਕੰਮ ਕਰਨਾ ਚਾਹੁੰਦੇ ਹਾਂ, ਇਕੱਲਾ ਜੇਕਰ ਆਂਡੇ ਪਰਪਜ਼ ਲਈ ਕੰਮ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਮਾਰਚ, ਅਪ੍ਰੈਲ ਜਾਂ ਫਿਰ ਅੱਧੀ ਮਈ ਤੱਕ ਬੱਚਾ ਪਾ ਲੈਣਾ ਚਾਹੀਦਾ।
ਹੁਣ ਕਿਉਂ ਪਾ ਲੈਣਾ ਚਾਹੀਦਾ, ਇਹ ਵੀ ਤੁਹਾਨੂੰ ਸਾਰੀ ਗੱਲਬਾਤ ਆਪਾਂ ਦੱਸਦੇ ਆ, ਠੀਕ ਆ ਜੀ। ਦੇਖੋ ਦੋਸਤੋ, ਆਪਾਂ ਨੂੰ ਭਲੀ ਭਾਂਤੀ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੀ ਮੁਰਗੀ ਹੁੰਦੀ ਆ, 4.5 ਤੋਂ ਲੈ ਕੇ 5, ਜ਼ਿਆਦਾ ਤੋਂ ਜ਼ਿਆਦਾ 5.5, ਤੁਸੀਂ 5.5 ਮਹੀਨੇ ਲਗਾ ਕੇ ਚੱਲੋ। ਜੇਕਰ ਆਪਾਂ ਪ੍ਰੋਪਰ ਫੀਡ ਤੇ ਪਾਲਦੇ ਆ ਤਾਂ ਸਾਨੂੰ 4.5 ਤੋਂ 5 ਮਹੀਨਿਆਂ ਤੱਕ ਹੀ ਜਿਹੜੀ ਮੁਰਗੀ ਆਂਡੇ ਤੇ ਆ ਜਾਂਦੀ ਹੈਗੀ। ਸੋ ਜੇਕਰ ਆਪਾਂ ਜਿਹੜਾ ਬੱਚਾ ਗਾ ਮਾਰਚ ਦੇ ਐਂਡ 'ਚ ਜਾਂ ਫਿਰ ਅਪ੍ਰੈਲ ਦੇ ਸ਼ੁਰੂ 'ਚ ਪਾਉਂਦੇ ਆਂਗੇ, ਤਾਂ ਇਹ ਅੱਗੇ ਜਾ ਕੇ ਅਕਤੂਬਰ ਮਹੀਨੇ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਮੁਰਗੀ ਉਹ ਆਂਡੇ ਤੇ ਆ ਜੂਗੀ। ਅਕਤੂਬਰ ਨਵੰਬਰ ਤੋਂ ਦੋਸਤੋ ਮੌਸਮ ਠੰਡਾ ਵੀ ਹੋਣ ਲੱਗ ਜਾਂਦਾ ਗਾ। ਜੇਕਰ ਆਪਾਂ ਸਹੀ ਢੰਗ ਨਾਲ ਆਪਾਂ ਆਂਡਾ ਵੇਚਣਾ ਤਾਂ ਤੁਸੀਂ ਅਕਤੂਬਰ ਨਵੰਬਰ ਤੋਂ ਆਂਡੇ ਦਾ ਵਧੀਆ ਰੇਟ ਲੈ ਸਕਦੇ ਹੋਗੇ। ਜੇਕਰ ਹੁਣ ਆਪਾਂ ਤੁਸੀਂ ਲਗਾ ਲਓ, ਜੇਕਰ ਤੁਸੀਂ ਜੂਨ 'ਚ ਮੁਰਗੀ ਪਾਉਂਦੇ ਹੋਗੇ ਤਾਂ ਤੁਹਾਨੂੰ ਕਿੰਨੇ ਮਹੀਨੇ ਲੱਗਣਗੇ? ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ। ਅੱਗੇ ਜਾ ਕੇ ਜਿਹੜੀ ਮੁਰਗੀ ਉਹ ਦਸੰਬਰ ਜਾਂ ਨਵੰਬਰ 'ਚ ਆਂਡੇ ਤੇ ਆਊਗੀ। ਜਦੋਂ ਦੋਸਤੋ ਮੁਰਗੀ ਆਂਡੇ ਦੇਣ ਲੱਗਦੀ ਆ, ਉਦੋਂ ਜਿਹੜਾ 10-20 ਦਿਨ ਮੁਰਗੀ ਆਂਡੇ ਦਿੰਦੀ ਆ, ਉਹ ਘੱਟ ਆਂਡੇ ਦਿੰਦੀ ਹੈਗੀ, ਉਦੋਂ ਗਿਣਤੀ ਇਹਨਾਂ ਦੀ ਕਾਫੀ ਘੱਟ ਹੁੰਦੀ ਹੈਗੀ। ਸੋ ਜਦੋਂ ਦਸੰਬਰ 'ਚ ਮੁਰਗੀ ਆਂਡੇ ਦੇਣ ਲੱਗੂ ਤੇ ਗਿਣਤੀ ਹੋਊ ਘੱਟ, ਉਦੋਂ ਹੀ ਜਿਹੜਾ ਇਹਨਾਂ ਦਾ ਟਾਈਮ ਪੂਰਾ ਪੀਕ ਤੇ ਹੁੰਦਾ ਜਿਹੜਾ ਆਂਡੇ ਸੇਲ ਹੋਣ ਦਾ, ਨਵੰਬਰ, ਦਸੰਬਰ, ਜਨਵਰੀ, ਫਰਵਰੀ ਜ਼ਿਆਦਾਤਰ। ਵਿਕੀ ਬਾਅਦ 'ਚੋਂ ਵੀ ਜਾਂਦੇ ਨੇ, ਪਰ ਉਹ ਮਹੀਨਿਆਂ 'ਚ ਆਪਾਂ ਨੂੰ ਆਂਡੇ ਦਾ ਰੇਟ ਬਹੁਤ ਬਹੁਤ ਵਧੀਆ ਮਿਲ ਜਾਂਦਾ ਗਾ। ਸੋ ਜਦੋਂ ਆਪਾਂ ਨੇ ਅਪ੍ਰੈਲ 'ਚ ਜਿਹੜੀ ਮੁਰਗੀ ਪਾਈ ਹੋਊ, ਉਹ ਜਾ ਕੇ ਅਕਤੂਬਰ ਦੇ ਲਵੇ ਲਾਉਣੇ ਆਂਡੇ ਦੇਣ ਲੱਗ ਜੂ। ਸੋ ਜੇਕਰ ਉਹ 10-20 ਦਿਨ ਆਂਡੇ ਘੱਟ ਵੀ ਦਿੰਦੀ ਆ ਤਾਂ ਤੁਸੀਂ ਲਗਾ ਲਓ ਨਵੰਬਰ 'ਚ ਜਿਹੜੀ ਮੁਰਗੀ ਦਾ ਪੀਕ ਟਾਈਮ ਹੋਊ ਆਂਡੇ ਦੇਣ ਦਾ। ਨਵੰਬਰ 'ਚ ਮੁਰਗੀ ਆਂਡੇ ਬਹੁਤ ਗਿਣਤੀ ਵਿੱਚ ਦਊਗੀ, ਉਦੋਂ ਹੀ ਆਪਾਂ ਨੂੰ ਆਂਡਿਆਂ ਦੀ ਲੋੜ ਹੁੰਦੀ ਹੈਗੀ। ਸੋ ਜੇਕਰ ਆਪਾਂ ਜੂਨ 'ਚ ਪਾਉਣੇ ਆ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ 'ਚ ਆਂਡੇ ਦੇਣ ਲੱਗੂਗੀ, ਉਦੋਂ ਜਿਹੜਾ 10-20 ਦਿਨ ਮੁਰਗੀ ਘੱਟ ਆਂਡੇ ਦਊ, ਉਦੋਂ ਨੂੰ ਆਪਣਾ ਆਂਡੇ ਦਾ ਟਾਈਮ ਲੰਘ ਜੂ, ਜਿਹੜੇ ਟਾਈਮ 'ਚ ਆਪਾਂ ਨੂੰ ਆਂਡੇ ਦਾ ਰੇਟ ਵਧੀਆ ਮਿਲਦਾ ਹੁੰਦਾ। ਸੋ ਇਸ ਲਈ ਜ਼ਿਆਦਾ ਪਹਿਲਾਂ ਵੀ ਨਾ ਪਾਓ। ਜਿਹੜੇ ਵੀਰ ਜਨਵਰੀ ਜਾਂ ਫਰਵਰੀ 'ਚ ਪਾ ਲੈਂਦੇ ਨੇਗੇ, ਉਹ ਵੀ ਟਾਈਮ ਸਹੀ ਨਹੀਂ ਹੈਗਾ। ਸੋ ਜ਼ਿਆਦਾ ਆਪਾਂ ਐਡਵਾਂਸ ਵੀ ਨਹੀਂ ਬੱਚਾ ਪਾਉਣਾ ਤੇ ਜ਼ਿਆਦਾ ਲੇਟ ਵੀ ਨਹੀਂ ਪਾਉਣਾ, ਜੇਕਰ ਆਪਾਂ ਆਂਡੇ ਪਰਪਜ਼ ਲਈ ਗੱਲ ਕਰਦੇ ਆ। ਜੇਕਰ ਆਪਾਂ ਮੀਟ ਪਰਪਜ਼ ਲਈ ਜਾਂ ਫਿਰ ਜਿਹੜੀ ਮੁਰਗੀ ਵੇਚਣੀ ਹੈਗੀ, ਕਿਉਂਕਿ ਜੇਕਰ ਉਹ ਆਪਾਂ ਜੂਨ 'ਚ ਵੀ ਪਾ ਸਕਦੇ ਆ, ਜਦੋਂ ਜੂਨ 'ਚ ਪਾਵਾਂਗੇ ਉਦੋਂ ਉਹ ਜੇਕਰ ਆਪਾਂ 2-2.5 ਮਹੀਨਿਆਂ ਦੀ ਕਰਕੇ ਵੇਚਦੇ ਆ ਤਾਂ ਅਕਤੂਬਰ ਨਵੰਬਰ 'ਚ ਉਹਦਾ ਰੇਟ ਬਹੁਤ ਹੁੰਦਾ ਮੁਰਗੀ ਦਾ ਤੇ ਉਹ ਵਿਕ ਵੀ ਬਹੁਤ ਵਧੀਆ ਰੇਟ ਤੇ ਜਾਊਗੀ। ਸੋ ਜੇਕਰ ਆਪਾਂ ਮੁਰਗੀ ਵੇਚਣੀ ਆ ਤਾਂ ਤੁਸੀਂ ਥੋੜ੍ਹਾ ਜਿਹਾ ਲੇਟ ਵੀ ਪਾ ਸਕਦੇ ਹੋ, ਪਰ ਜੇਕਰ ਤੁਸੀਂ ਇਕੱਲਾ ਆਂਡੇ ਤੇ ਕੰਮ ਕਰਨਾ ਤਾਂ ਤੁਸੀਂ ਜਿਹੜਾ ਅਪ੍ਰੈਲ, ਮਾਰਚ, ਅਪ੍ਰੈਲ ਜਾਂ ਅੱਧੀ ਮਈ, ਇਹ 3 ਮਹੀਨੇ ਬਿਲਕੁਲ ਸਹੀ ਨੇਗੇ। ਤੇ ਇਹ 'ਚ ਜਿਹੜਾ ਟੈਂਪਰੇਚਰ ਆ ਦੋਸਤੋ, ਇਹ ਵੀ ਸਹੀ ਰਹਿੰਦਾ ਗਾ।
ਜੇਕਰ ਆਪਾਂ ਜੂਨ 'ਚ ਜਿਹੜਾ ਬੱਚਾ ਪਾਵਾਂਗੇ, ਜੂਨ 'ਚ ਜਿਹੜਾ ਟੈਂਪਰੇਚਰ ਕਾਫੀ ਜ਼ਿਆਦਾ ਹੁੰਦਾ ਗਾ, ਜਿਹੜਾ ਬੱਚੇ ਮਰਨ ਦੀ ਜਿਹੜਾ ਚਾਂਸ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇਗੇ। ਸੋ ਆਪਾਂ ਬੱਚਾ ਜਿਹੜਾ ਪਾਉਣਾ ਉਹ ਆਪਾਂ ਨੇ ਮਾਰਚ, ਅਪ੍ਰੈਲ ਜਾਂ ਅੱਧੀ ਮਈ ਦੇ ਮਹੀਨੇ ਹੀ ਪਾਉਣਾ, ਤਾਂ ਜੋ ਆਪਾਂ ਅੱਗੇ ਜਾ ਕੇ ਚੰਗਾ ਪ੍ਰੋਫਿਟ ਲੈ ਸਕੀਏ ਤੇ ਵਧੀਆ ਵਧੀਆ ਆਪਾਂ ਅੱਗੇ ਜਾ ਕੇ ਹੋਰ ਕੰਮ ਕਰ ਸਕੀਏ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਗੇ ਤੋਂ ਜੇਕਰ ਕਿਸੇ ਵਿਸ਼ੇ ਤੇ ਤੁਸੀਂ ਵੀਡੀਓ ਬਣਵਾਉਣੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ ਤੇ ਤੁਸੀਂ ਆਪਾਂ ਤੋਂ ਵੀਡੀਓ ਵੀ ਬਣਵਾ ਸਕਦੇ ਹੋਗੇ। ਤੇ ਕਮੈਂਟ ਕਰਕੇ ਦੋਸਤੋ ਜਰੂਰ ਦੱਸਿਆ ਕਰੋ ਕਿ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਆ। ਜੇਕਰ ਵਧੀਆ ਲੱਗਦੀ ਹੁੰਦੀ ਹੈ ਤਾਂ ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਜੇਕਰ ਵੀਡੀਓ 'ਚ ਕੋਈ ਘਾਟ ਹੁੰਦੀ ਹੈ ਤਾਂ ਵੀ ਦੱਸਿਆ ਕਰੋ, ਆਪਾਂ ਅੱਗੇ ਤੋਂ ਉਹ ਜਿਹੜੀ ਕਮੀ ਪੇਸ਼ੀ ਨੂੰ ਦੂਰ ਕਰ ਦਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।